ਸਰਬਜੀਤ ਸਿੰਘ ਪਿੰਡ ਚਾਰ ਐਲ ਸੀ ਤੋਂ ਇਸ ਵਕਤ ਰੋਜ਼ ਲਾਈਵ ਭਾਈ ਕਥਾ ਵਿਚਾਰ ਲੈ ਕੇ ਹਾਜ਼ਰ ਹੋਏ ਹਾਂ ਧੰਨ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ। ਵੀਰ ਚੈਨਲ ਨਾਲ ਜੁੜੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਇਹ ਸਾਡਾ ਮਕਸਦ ਬਣਦਾ ਹੈ ਕਿ ਘਰ ਘਰ ਤੱਕ ਗੁਰਬਾਣੀ ਦੀ ਮਹਿਕ ਪਹੁੰਚੇ। ਜੋ ਅਸੀਂ ਗੁਰੂ ਦੇ ਮਾਰਗ ਤੇ ਤੁਰੇ ਹਾਂ, ਅਸੀਂ ਚਾਹੁੰਦੇ ਹਾਂ ਕਿ ਗੁਰੂ ਦੀ ਗੱਲ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਗੁਰੂ ਕੀਆਂ ਬਾਤਾਂ ਘਰ ਘਰ ਤੱਕ ਗੁਰੂ ਦੇ ਵਿਚਾਰ ਪਹੁੰਚਣ, ਵੱਧ ਤੋਂ ਵੱਧ ਲੋਕ ਹੈ ਜੋ ਇਸ ਨਾਲ ਜੁੜ ਸਕਣ। ਆਓ ਅੱਜ ਗੁਰੂ ਨਾਨਕ ਦੇਵ ਜੀ ਦੀ ਸਾਖੀ ਸਾਂਝੀ ਕਰਨ ਲੱਗੇ ਹਾਂ। ਸੱਜਣ ਠੱਗ ਨੂੰ ਸੋ ਮਾਰਗ ਤੋਰ ਕੇ ਗੁਰੂ ਜੀ ਪਾਕ ਪਟਣ, ਜਿਹਦਾ ਨਾਮ ਤਦੋਂ ਅਯੋਧਨ ਸੀ, ਸ਼ੇਖ ਬ੍ਰਹਮ ਨੂੰ, ਜੋ ਉਸ ਸਮੇਂ ਦਾ ਇੱਕ ਪ੍ਰਸਿੱਧ ਮਹਾਂਪੁਰਖ ਫਕੀਰ ਸੀ, ਜਾ ਮਿਲੇ। ਉਸ ਦਾ ਤਪ ਸਥਾਨ ਜੋ ਨਗਰ ਤੋਂ ਬਾਹਰ ਚਾਰ ਮੀਲ ਦੂਰ ਪੱਛਮ ਦਿਸ਼ਾ ਸੀ, ਉੱਥੇ ਜਾ ਚਲੇ ਗਏ। ਸ਼ੇਖ ਬ੍ਰਹਮ, ਜਿਸ ਨੂੰ ਫਰੀਦ ਸ਼ਾਨੀ ਵੀ ਲਿਖਿਆ ਗਿਆ, ਫਰੀਦ ਜੀ ਤੋਂ ਦਸਵੀਂ ਪੀੜ੍ਹੀ ਹੋਏ ਸਨ। ਇਹਨਾਂ ਦਾ ਦੇਹਾਂਤ ਗੁਰੂ ਨਾਨਕ ਜੀ ਤੋਂ ਪੰਦਰਾਂ ਸਾਲ ਪਿੱਛੋਂ ਸੰਮਤ ਸੋਲਾਂ ਸੌ ਦਸ ਵਿੱਚ ਹੋਇਆ ਸੀ। ਇਹਨਾਂ ਨਾਲ ਪਰਮਾਰਥ ਦੀ ਚਰਚਾ ਕਰਕੇ ਗੁਰੂ ਜੀ ਕੁਰੂਕਸ਼ੇਤਰ ਨੂੰ ਚਲੇ ਗਏ। ਗੁਰੂ ਜੀ ਦੀ ਯਾਦ ਵਿੱਚ ਇਸ ਸਥਾਨ ਤੇ ਗੁਰਦੁਆਰਾ ਨਾਨਕ ਸਰ ਨਾਮ ਕਰਕੇ ਪ੍ਰਸਿੱਧ ਹੈ। ਕੁਰੂਕਸ਼ੇਤਰ ਸੂਰਜ ਗ੍ਰਹਿਣ। ਗੁਰੂ ਜੀ ਜਦ ਕੁਰੂਕਸ਼ੇਤਰ ਪੁੱਜੇ ਤਾਂ ਉਸ ਸਮੇਂ ਸੂਰਜ ਗ੍ਰਹਿਣ ਦਾ ਬੜਾ ਭਾਰਾ ਮੇਲਾ ਸੀ। ਆਪ ਜੀ ਮਰਦਾਨੇ ਨਾਲ ਇੱਕ ਸਰੋਵਰ ਦੇ ਪਾਰਲੇ ਕਿਨਾਰੇ ਡੇਰਾ ਲਾ ਕੇ ਬੈਠ ਗਏ। ਮੇਲੇ ਉੱਤੇ ਬਹੁਤ ਲੋਕ ਆਏ ਹੋਏ ਸਨ। ਗੁਰੂ ਜੀ ਨੇ ਪੰਡਤਾਂ ਨਾਲ ਚਰਚਾ ਕਰਨ ਦਾ ਰਾਹ ਕੱਢਣ ਵਾਸਤੇ ਇੱਕ ਦੇਗਚੇ ਵਿੱਚ ਹਿਰਨ ਦਾ ਮਾਸ ਰਿੰਨ੍ਹਾ ਧਰ ਦਿੱਤਾ। ਇਸ ਗ੍ਰਹਿਣ ਦੇ ਸਮੇਂ ਹਿੰਦੂ ਲੋਕ ਨਾ ਕੁਝ ਖਾਂਦੇ ਤੇ ਨਾ ਕੁਝ ਪੀਂਦੇ ਹਨ ਅਤੇ ਨਾ ਹੀ ਚੁੱਲ੍ਹੇ ਵਿੱਚ ਅੱਗ ਬਾਲਦੇ ਹਨ। ਪਰ ਇੱਥੇ ਅੱਗ ਉੱਤੇ ਦੇਗਚਾ ਚੜ੍ਹਿਆ ਹੋਇਆ ਵੇਖ ਕੇ ਬਹੁਤ ਲੋਕ ਇਕੱਠੇ ਹੋ ਗਏ। ਜਦ ਗੁਰੂ ਜੀ ਤੋਂ ਪੁੱਛਿਆ ਕਿ ਤੁਸੀਂ ਸਾਧੂ ਭੇਖ ਧਾਰ ਕੇ ਇਸ ਗ੍ਰਹਿਣ ਦੇ ਸਮੇਂ ਅੱਗ ਬਾਲ ਕੇ ਕੀ ਰਿੱਝਣਾ ਧਰ ਦਿੱਤਾ ਹੈ, ਤੋ ਆਪ ਜੀ ਨੇ ਕਿਹਾ ਕਿ ਇਹ ਮਾਸ ਹੈ। ਉਹਨਾਂ ਨੇ ਕਿਹਾ, ਸੂਰਜ ਗ੍ਰਹਿਣ ਸਮੇਂ ਤੁਸੀਂ ਬਹੁਤ ਅਯੋਗ ਕਰਮ ਕਰ ਰਹੇ ਹੋ। ਸਾਧੂ ਭੇਸ ਵਿੱਚ ਸੂਰਜ ਗ੍ਰਹਿਣ ਦੇ ਸਮੇਂ ਮਾਸ ਖਾਣਾ ਇੱਕ ਮਹਾਪਾਪ ਹੈ। ਗੁਰੂ ਜੀ ਨੇ ਕਿਹਾ, ਸਭ ਕੋਈ ਮਾਸ ਕਰਕੇ ਹੀ ਜਿਉਂਦਾ ਹੈ। ਮਾਸ ਤੋਂ ਬਿਨਾਂ ਕਿਸੇ ਜੀਵ ਦਾ ਜਿਉਣਾ ਹੀ ਅਸੰਭਵ ਹੈ। ਇਹਨਾਂ ਵਿੱਚ ਇੱਕ ਨਾਨੂ ਪੰਡਤ ਸੀ, ਜੋ ਆਪਣੇ ਆਪ ਨੂੰ ਬੜਾ ਵਿਦਵਾਨ ਤੇ ਚਰਚਾ ਕਰਨ ਵਿੱਚ ਇੱਕ ਸਿਆਣਾ ਸਮਝਦਾ ਸੀ। ਉਸ ਨੇ ਕਿਹਾ, ਮਾਸ ਖਾਣਾ ਮਹਾਪਾਪ ਹੈ। ਇਸ ਦੇ ਖਾਣ ਨਾਲ ਲੋਕ ਪਰਲੋਕ ਵਿਗੜ ਜਾਂਦੇ ਹਨ। ਤਦ ਗੁਰੂ ਜੀ ਨੇ ਮਾਸ ਦੀ ਵਿਆਖਿਆ ਕਰਕੇ ਇਸ ਸ਼ਬਦ ਦੁਆਰਾ ਉਹਨਾਂ ਨੂੰ ਸਮਝਾਇਆ ਕਿ ਮਾਤਾ ਦੇ ਪੇਟ ਤੋਂ ਲੈ ਕੇ ਮਰਨ ਤੱਕ ਮਾਸ ਨਾਲ ਹੀ ਵਾਸਤਾ ਰਹਿੰਦਾ ਹੈ, ਇਹ ਛੱਡਿਆ ਨਹੀਂ ਜਾ ਸਕਦਾ। ਵਾਰ ਮਲਾਰ। ਸ਼ਲੋਕ ਮਹੱਲਾ ਪਹਿਲਾ। ਪਹਿਲਾ ਮਾਸੋ ਨਿੰਮਿਆ ਮਾਸ ਅੰਦਰ ਵਾਸ, ਜੀਉ ਪਾਏ ਮਾਸ ਮੂੰਹ ਮਿਲਿਆ ਹੱਡ ਚਮਤ ਨ ਮਾਸ।
ਬਾਹਰ ਮਾਸੋਂ ਬਾਹਰ ਕੱਢਿਆ, ਮੰਮਾ ਮਾਸ ਗਿਰਾਸ। ਮੂੰਹ ਮਾਸੈ ਕਾ ਜੀ ਮਾਸੈ ਕੀ ਮਾਸੇ ਅੰਦਰ ਸਾਸ। ਵੱਡਾ ਹੋਆ ਵਿਆਹਿਆ ਕਰਨ ਆਇਆ ਮਾਸ। ਮਾਸ ਦੀ ਵਿਆਖਿਆ ਅਤੇ ਵਿਚਾਰ ਸੁਣ ਕੇ ਨਾਨੂ ਪੰਡਤ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਸਾਥੀਆਂ ਨੂੰ ਦੱਸਿਆ ਕਿ ਕਲਯੁਗ ਵਿੱਚ ਅਵਤਾਰ ਹੋ ਕੇ ਆਏ ਹਨ। ਇਹਨਾਂ ਨਾਲ ਸਾਨੂੰ ਚਰਚਾ ਕਰਨੀ ਬਣ ਨਹੀਂ ਆਉਂਦੀ। ਨਾਨੂ ਦੀ ਇਹ ਗੱਲ ਸੁਣ ਕੇ ਸਾਰਿਆਂ ਨੇ ਹੱਥ ਜੋੜ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ। ਇਸ ਸਥਾਨ ਤੇ ਗੁਰਦੁਆਰਾ ਇਸ ਯਾਦ ਵਿੱਚ ਬਣਿਆ ਹੋਇਆ ਹੈ। ਕੁਰੂਕਸ਼ੇਤਰ ਤੋਂ ਗੁਰੂ ਜੀ ਕਰਨਾਲ ਆਏ। ਇੱਥੇ ਆਪ ਜੀ ਦੀ ਇੱਕ ਸੂਫੀ ਫਕੀਰ ਸ਼ੇਖ ਕਲੰਦਰ ਅਲੀ ਨਾਲ ਚਰਚਾ ਹੋਈ। ਕਈ ਵਿਦਵਾਨਾਂ ਦਾ ਕਥਨ ਹੈ ਕਿ ਗੁਰੂ ਜੀ ਨੇ ਚਰਚਾ ਸਮੇਂ ਹੀ ਸ਼ੇਖ ਕਲੰਦਰ ਅਲੀ ਨੂੰ ਉਸਦੇ ਪੁੱਛਣ ਤੇ ਉਸ ਨੂੰ ਦੱਸਿਆ ਕਿ ਅਸੀਂ ਵੀ ਕਲੰਦਰ ਹੀ ਹਾਂ। ਸ਼ੇਖ ਫਰੀਦ ਨੇ ਜਦ ਹੈਰਾਨ ਹੋ ਕੇ ਪੁੱਛਿਆ ਕਿ ਤੁਸੀਂ ਕਲੰਦਰ ਕਿਸ ਤਰ੍ਹਾਂ ਹੋ, ਤੁਹਾਡਾ ਤਾਂ ਵੇਸ ਭੇਸ ਹੋਰ ਹੀ ਹੈ, ਤਦ ਗੁਰੂ ਜੀ ਨੇ ਪਰਮੇਸ਼ਰ ਨੂੰ ਸੰਬੋਧਨ ਕਰਕੇ ਸ਼ਬਦ ਉਚਾਰਨ ਕੀਤਾ ਤੇ ਆਪਣੀ ਕਲੰਦਰ ਹੋਣ ਦਾ ਸ਼ੇਖ ਨੂੰ ਦੱਸਿਆ। ਬਿਲਾਵਲ ਮਹੱਲਾ ਪਹਿਲਾ। ਮਨ ਮੰਦਰ ਤਨ ਵੇਸ ਕਲੰਦਰ, ਕਢਹੀ ਤੀਰਥ ਨਾਵਾ। ਏਕ ਸ਼ਬਦ ਮੇਰਾ ਪ੍ਰਾਣ ਬਸਤ ਹੈ, ਬਹੁੜ ਜਨਮ ਨ ਆਵਾ। ਨੋਟ: ਕਲੰਦਰ ਮੁਸਲਮਾਨ ਫਕੀਰਾਂ ਦਾ ਇੱਕ ਭੇਖ ਹੈ ਜੋ ਬੇਪਰਵਾਹੀ ਦੀ ਦਸ਼ਾ ਵਿੱਚ ਰਹਿੰਦਾ ਹੈ। ਬੇਪਰਵਾਹ ਸ਼ਬਦ ਦੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸੇ ਤਰ੍ਹਾਂ ਵਿਆਖਿਆ ਕੀਤੀ ਹੈ। ਸੰਤਨ ਅਵਰ ਨ ਕਾਹੂ ਜਾਣੀ, ਬੇਪਰਵਾਹ ਸਦਾ ਅਗਨ ਹਰ ਕੈ ਜਾ ਕੋ ਪਾਕ ਸੁਆਮੀ। ਬੇਪਰਵਾਹ ਲੋਕ ਕਿਸੇ ਹੋਰ ਨੂੰ ਨਹੀਂ ਮੰਨਦੇ, ਕੇਵਲ ਇੱਕ ਹਰੀ ਦੇ ਰੰਗ ਵਿੱਚ ਹੀ ਰੰਗੇ ਰਹਿੰਦੇ ਹਨ। ਗੁਰੂ ਜੀ ਦੀ ਇਸ ਯਾਦ ਵਿੱਚ ਇੱਥੇ ਮਹਿਲਾ ਠਠਿਆਰਾ ਵਿੱਚ ਗੁਰਦੁਆਰਾ ਬਣਿਆ ਹੋਇਆ, ਜੋ ਮੰਜੀ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਹੈ। ਕਰਨਾਲ ਤੋਂ ਗੁਰੂ ਜੀ ਪਾਣੀਪਤ ਪਹੁੰਚੇ। ਇੱਥੇ ਸ਼ੇਖ ਫਰੀਦ ਦੇ ਇੱਕ ਪ੍ਰਸਿੱਧ ਚੇਲੇ ਸ਼ੇਖ ਤਾਹਰ ਅਲੀ, ਜੋ ਸ਼ੇਖ ਟਟੀਹਰੀ ਕਰਕੇ ਪ੍ਰਸਿੱਧ ਸੀ, ਨਾਲ ਆਪ ਜੀ ਦੀ ਚਰਚਾ ਹੋਈ। ਸ਼ੇਖ ਟਟੀਹਰੀ ਨੇ ਕਿਹਾ, ਤੁਸੀਂ ਆਪਣਾ ਸਿਰ ਮੂੰਹ ਕਿਉਂ ਨਹੀਂ ਮੁੰਨਦੇ, ਇਤਨੇ ਲੰਮੇ ਵਾਲ ਕਿਉਂ ਰੱਖੇ ਹੋਏ ਹਨ? ਗੁਰੂ ਜੀ ਨੇ ਕਿਹਾ, ਸ਼ੇਖ ਜੀ, ਸਿਰ ਮੂੰਹ ਮੁੰਨਣ ਦਾ ਕੋਈ ਲਾਭ ਨਹੀਂ ਹੈ, ਮਨ ਮੁੰਨਣਾ ਚਾਹੀਦਾ। ਸ਼ੇਖ ਨੇ ਕਿਹਾ, ਮਹਾਰਾਜ, ਮਨ ਕਿਸ ਤਰ੍ਹਾਂ ਮੁੰਨਿਆ ਜਾਏ? ਗੁਰੂ ਜੀ ਬੋਲੇ, ਆਪਣੇ ਮਨ ਦੀਆਂ ਵਾਸਨਾਵਾਂ, ਸੰਕਲਪਾਂ, ਵਿਕਲਪਾਂ ਰੂਪੀ ਵਾਲ ਜੋ ਬਹੁਤ ਲੰਮੇ ਹੁੰਦੇ ਹਨ, ਉਹਨਾਂ ਨੂੰ ਗੁਰੂ ਉਪਦੇਸ਼ ਦੀ ਕੈਂਚੀ ਨਾਲ ਕੱਟ ਕੇ ਮਨ ਨੂੰ ਵਾਸਨਾ ਰਹਿਤ ਕਰਨਾ ਹੀ ਮਨ ਦਾ ਮੁੰਨਣਾ ਹੁੰਦਾ ਹੈ। ਗੁਰੂ ਜੀ ਦੇ ਸ਼ਬਦ ਸੁਣ ਕੇ ਸ਼ੇਖ ਬਹੁਤ ਪ੍ਰਸੰਨ ਹੋ ਗਿਆ ਤੇ ਗੁਰੂ ਜੀ ਨੂੰ ਕੁਝ ਦਿਨ ਆਪਣੇ ਪਾਸ ਰੱਖ ਕੇ ਬੜੇ ਪ੍ਰੇਮ ਨਾਲ ਪਰਸਪਰ ਅਧਿਆਤਮਕ ਗੱਲਾਂ ਕਰਕੇ ਆਨੰਦ ਮਾਣਦਾ ਰਿਹਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਪਾਣੀਪਤ ਤੋਂ ਗੁਰੂ ਜੀ ਹਰਿਦੁਆਰ ਆਏ। ਇੱਥੇ ਆਪ ਜੀ ਨੇ ਵੇਖਿਆ ਕਿ ਹਿੰਦੂ ਲੋਕ ਚੜ੍ਹਦੇ ਸੂਰਜ ਵੱਲ ਮੂੰਹ ਕਰਕੇ ਗੰਗਾ ਦੇ ਪਾਣੀ ਦੀਆਂ ਚੁੱਲੀਆਂ ਸੁੱਟ ਰਹੇ ਹਨ। ਉਹਨਾਂ ਨੂੰ ਅਸਲੀਅਤ ਸਮਝਾਉਣ ਵਾਸਤੇ ਗੁਰੂ ਜੀ ਸੂਰਜ ਵੱਲ ਪਿੱਠ ਕਰਕੇ ਪੱਛਮ ਦਿਸ਼ਾ ਨੂੰ ਬੁੱਕ ਭਰ ਭਰ ਕੇ ਪਾਣੀ ਸੁੱਟਣ ਲੱਗ ਪਏ। ਗੁਰੂ ਜੀ ਉਲਟੇ ਪਾਸੇ ਪਾਣੀ ਸੁੱਟਦੇ ਨੂੰ ਵੇਖ ਲੋਕ ਇਕੱਠੇ ਹੋ ਗਏ ਅਤੇ ਪੁੱਛਣ ਲੱਗੇ, ਤੁਸੀਂ ਪਾਣੀ ਲਹਿੰਦੇ ਵੱਲ ਕਿਉਂ ਸੁੱਟ ਰਹੇ ਹੋ? ਗੁਰੂ ਜੀ ਨੇ ਕਿਹਾ, ਤੁਸੀਂ ਪਾਣੀ ਚੜ੍ਹਦੇ ਨੂੰ ਕਿਉਂ ਸੁੱਟ ਰਹੇ ਹੋ? ਉਹਨਾਂ ਨੇ ਦੱਸਿਆ ਕਿ ਅਸੀਂ ਸੂਰਜ ਰਾਹੀਂ ਆਪਣੇ ਪਿੱਤਰਾਂ ਨੂੰ ਪਿੱਤਰ ਲੋਕ ਵਿੱਚ ਪਾਣੀ ਪਹੁੰਚਾ ਰਹੇ ਹਾਂ। ਗੁਰੂ ਜੀ ਨੇ ਕਿਹਾ, ਅਸੀਂ ਆਪਣੀ ਖੇਤੀ ਨੂੰ ਮਾਝੇ ਦੇਸ਼ ਵਿੱਚ ਪਾਣੀ ਦੇ ਰਹੇ ਹਾਂ। ਤਾਂ ਉਹਨਾਂ ਨੇ ਕਿਹਾ, ਤੁਹਾਡੀ ਖੇਤੀ ਇੱਥੋਂ ਕਿਤਨੀ ਦੂਰ ਹੈ? ਗੁਰੂ ਜੀ ਨੇ ਦੱਸਿਆ, ਹੋਵੇਗੀ ਤਿੰਨ ਸੌ ਕੁ ਮੀਲ। ਉਹਨਾਂ ਨੇ ਕਿਹਾ, ਤਿੰਨ ਸੌ ਕੋਹਾਂ ਤੇ ਤੁਹਾਡਾ ਪਾਣੀ ਕਿਸ ਤਰ੍ਹਾਂ ਅੱਪੜੇਗਾ? ਗੁਰੂ ਜੀ ਨੇ ਕਿਹਾ, ਤੁਹਾਡੇ ਪਿੱਤਰਾਂ ਦਾ ਪਿੱਤਰ ਲੋਕ ਕਿਤਨੀ ਦੂਰ ਹੈ? ਉਹਨਾਂ ਨੇ ਦੱਸਿਆ, ਲੱਖਾਂ ਕਰੋੜਾਂ ਕੋਹਾਂ ਤੇ ਹੋਵੇਗਾ। ਤਦ ਗੁਰੂ ਜੀ ਨੇ ਕਿਹਾ, ਜੇ ਤੁਹਾਡਾ ਚੁੱਲੀ ਚੁੱਲੀ ਸੁੱਟਿਆ ਹੋਇਆ ਪਾਣੀ ਲੱਖਾਂ ਕਰੋੜਾਂ ਕੋਹਾਂ ਤੇ ਤੁਹਾਡੇ ਪਿੱਤਰਾਂ ਨੂੰ ਪਹੁੰਚ ਸਕਦਾ ਹੈ, ਤਾਂ ਸਾਡਾ ਬੁੱਕ ਭਰ ਭਰ ਕੇ ਸੁੱਟਿਆ ਹੋਇਆ ਤਿੰਨ ਸੌ ਕੋਹਾਂ ਉੱਤੇ ਕਿਉਂ ਨਾ ਅੱਪੜੇਗਾ? ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਜੀ ਨੇ ਦੱਸਿਆ ਕਿ ਇਸ ਤਰ੍ਹਾਂ ਚੁੱਲੀਆਂ ਭਰ ਭਰ ਕੇ ਪਾਣੀ ਉਤਾਂਹ ਸੁੱਟਣ ਨਾਲ ਪਿੱਤਰਾਂ ਨੂੰ ਨਹੀਂ ਪਹੁੰਚਦਾ। ਆਪੋ ਆਪਣੇ ਧਰਮ ਦੇ ਕਰਮਾਂ ਅਨੁਸਾਰ ਭਰਨੀਆਂ ਚਾਹੀਦੀਆਂ ਹਨ, ਜੈਸਾ ਕਿ ਸਾਰੰਗ ਵਾਰ ਮਹੱਲਾ ਪਹਿਲਾ ਵਿੱਚ ਸਤਿਗੁਰੂ ਪਾਤਸ਼ਾਹ ਨੇ ਦੱਸਿਆ ਹੈ, ਅੰਗ ਬਾਰਾਂ ਸੌ ਚਾਲੀ ਉੱਤੇ, ਨਾਨਕ ਚੁੱਲੀਆਂ ਸੁੱਚੀਆਂ ਜੇ ਭਰ ਜਾਣੈ ਕੋਈ, ਸੁਰਤੇ ਚੁੱਲੀ ਗਿਆਨ ਕੀ ਜੋਗੀ ਕਾ ਜਤ ਹੋਏ। ਬ੍ਰਾਹਮਣ ਸੰਤੋਖ ਕੀ ਗ੍ਰਹੀ ਕਾ ਸਤ ਦਾਨ, ਰਾਜੇ ਲਈ ਨਿਆਂਵ ਕੀ ਪੜਿਆ ਸੱਚ ਧਿਆਨ। ਪਾਣੀ ਚਿਤ ਨ ਧੋਪੀ ਮੁਖ ਪੀਤੈ ਤਿਖ ਜਾਏ, ਪਾਣੀ ਪੀਤਾ ਜਗਤ ਕਾ ਫਿਰ ਪਾਣੀ ਸਭ ਖਾਏ। ਅਰਥਾਤ ਗੁਰੂ ਜੀ ਨੇ ਸੱਚੀਆਂ ਤੇ ਸੁੱਚੀਆਂ ਚੂਲੀਆਂ ਦੇ ਕੋਈ ਬ੍ਰਾਹਮਣ, ਜੋਗੀ, ਵੇਦ ਪਾਠੀ, ਗ੍ਰਸਤੀ, ਰਾਜਾ ਅਥਵਾ ਪੜ੍ਹਿਆ ਹੋਇਆ ਵਿਦਵਾਨ ਭਰਨਾ ਚਾਹੇ ਤਾਂ ਉਹ ਹਨ। ਬ੍ਰਾਹਮਣ ਸੰਤੋਖ ਧਾਰਨ ਕਰੇ, ਜਿਤਨਾ ਕੋਈ ਦਾਨ ਦੇਵੇ ਉਸ ਉੱਤੇ ਸੰਤੋਖ ਰੱਖੇ। ਵੇਦ ਪਾਠੀ ਈਸ਼ਵਰ ਗਿਆਨ ਦੀ ਪ੍ਰਾਪਤੀ ਕਰੇ। ਜੋਗੀ ਜਤ ਬ੍ਰਹਮਚਰਜ ਨੂੰ ਧਾਰਨ ਕਰੇ। ਗ੍ਰਸਤੀ ਹੱਕ ਦੀ ਕਮਾਈ ਕਰਕੇ ਦਾਨ ਕਰੇ। ਰਾਜਾ ਇਨਸਾਫੀ ਹੋਵੇ, ਇਨਸਾਫ ਕਰੇ। ਪੜ੍ਹਿਆ ਹੋਇਆ ਵਿਦਵਾਨ ਸੱਚ ਸਰੂਪ ਪਰਮਾਤਮਾ ਦਾ ਧਿਆਨ ਧਰੇ। ਸੱਚਾ ਉਪਦੇਸ਼ ਸੁਣ ਕੇ ਸਾਰੇ ਪੰਡੇ ਤੇ ਯਾਤਰੂ ਲੋਕ ਨਿਰਉੱਤਰ ਹੋ ਕੇ ਆਪ ਜੀ ਨੂੰ ਨਮਸਕਾਰ ਕਰਨ ਲੱਗੇ। ਫਿਰ ਜਦ ਲੋਕ ਗੰਗਾ ਵਿੱਚ ਇਸ਼ਨਾਨ ਕਰਕੇ ਕਿਨਾਰੇ ਬੈਠ ਕੇ ਮਾਲਾ ਫੇਰ ਰਹੇ ਸਨ, ਗੁਰੂ ਜੀ ਨੇ ਕਿਹਾ ਕਿ ਜਦ ਤੱਕ ਮਨ ਇਕਾਗਰ ਨਾ ਹੋਵੇ, ਮਾਲਾ ਫੇਰਨ ਦਾ ਕੋਈ ਲਾਭ ਨਹੀਂ। ਪ੍ਰਭੂ ਕੁਛ ਦਿਨ ਇੱਥੇ ਠਹਿਰ ਕੇ ਗੁਰੂ ਜੀ ਨਾਮ ਸਿਮਰਨਾ, ਪ੍ਰਭੂ ਪਰਾਇਣ ਹੋਣਾ, ਅੱਖ ਹੱਕ ਦੀ ਕਮਾਈ ਕਰਨੀ, ਸੰਤੋਖ ਧਾਰਨ ਕਰਨਾ ਤੇ ਦਿਖਾਵੇ ਦੇ ਕਰਮ ਕਾਂਡਾਂ ਦਾ ਤਿਆਗ ਕਰਨਾ ਦੱਸ ਕੇ ਅੱਗੇ ਨੂੰ ਤਿਆਰ ਹੋ ਗਏ। ਇੱਥੇ ਹਰਿਦੁਆਰ ਘਾਟ ਉੱਤੇ ਜਿੱਥੇ ਪੰਡਿਆਂ ਨਾਲ ਗੁਰੂ ਜੀ ਦੀ ਗਿਆਨ ਚਰਚਾ ਹੋਈ ਸੀ, ਉੱਥੇ ਇਸ ਯਾਦ ਵਿੱਚ ਗੁਰਦੁਆਰਾ ਗਿਆਨ ਗੋਦੜੀ ਪ੍ਰਸਿੱਧ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਆਪ ਸਭ ਸੰਗਤਾਂ ਦੇ ਨਾਲ ਕਥਾ ਵਿਚਾਰ ਇਤਨੀ ਹੀ। ਨੈਟਵਰਕ ਦੀ ਪ੍ਰੋਬਲਮ ਵਾਰ-ਵਾਰ ਆਈ ਹੈ, ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਰ ਜੁੜਿਆ ਕਰੋ ਚੈਨਲ ਨਾਲ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।